ਮੇਰੇ ਤੋਂ ਕਬੀਟੀ ਨੂੰ ਮੈਸੇਜ ਹੋ ਗਿਆ ਇਸ ਗਲਤੀ ਨਾਲ ਹੈਲੋ ਤੇ ਫਰੈਂਡ ਦਾ ਬਸ ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਕੁਝ ਨਹੀਂ ਕੀਤਾ ਉਸ ਤੋਂ ਬਾਅਦ ਮੈਨੂੰ ਕਾਲੇ ਝਾੜ ਮੈਂ ਕੰਮ ਤੇ ਸਵੇਰੇ ਗਿਆ 5 ਵਜੇ ਕੰਮ ਤੇ ਮੈਨੂੰ ਲੈ ਕੇ ਗਏ ਉਸ ਤੋਂ ਬਾਅਦ 6:30 6:30 ਪਾਉਣੇ 7 ਵਜੇ ਉਹਨੂੰ ਪੁੱਟਿਆ ਹੀ ਉੱਥੇ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੇਰੇ ਮਾ ਬੰਦਣ ਲਗਾ ਹੱਥ ਮੇਰੇ ਕੋ ਬਾਗੀ ਮਗਰ ਬੰਨ ਕੇ ਰੱਸੀ ਬੰਨ ਲਈ ਰੱਸੀ ਬੰਨ ਗਈ ਉਸ ਤੋਂ ਬਾਅਦ ਮੈਨੂੰ ਮੈਨੂੰ ਪੁੱਟ ਕੇ ਪਿੰਡ ਕਾਲੇ ਝਾੜ ਤੋਂ ਪਿੰਡ ਲੈ ਆਇਆ ਮਲਕੋ ਉਸ ਤੋਂ ਬਾਅਦ ਕੁੱਟ ਕੇ ਮਿਲਦੇ ਤੇ ਮੇਰੇ ਸਿਰ ਚ ਕੀ ਸੀ ਕੇਸ ਰੱਖਿਆ ਸੀ ਮੇਰੇ ਵੀ ਜੁੜਾ ਕੀਤਾ ਸੀ ਜੇ ਸਾਡੇ ਸਾਹਮਣੇ ਪਰਨਾ ਪੰਨਾ ਸੀ ਆ ਦੇਖੋ ਕਰਨਾ ਪਾੜਿਆ ਭਾਈ ਕਿ ਉਸ ਤੋਂ ਬਾਅਦ ਉਹਨੇ ਮੇਰੇ ਕੇਸ ਕਤਲ ਕੀਤੇ ਗਰਮ ਪਾਣੀ ਪਾ ਕੇ ਮੇਰੇ ਉੱਪਰ ਤਨਵ ਚਾਰ ਵਾਰ ਫਿਰ ਆਸ ਮੁਰਦੇ ਫੜੇ ਸਤਾ ਦਿਨੇ ਨਹੀਂ ਉਸ ਤੋਂ ਬਾਅਦ ਉਹ ਕਰਾਇਆ 3D ਵੀ ਟੌਰਚਰ ਪੂਰਾ ਕੀਤਾ ਹੀ ਮੈਨੂੰ ਕੇਸ ਕਿਨੇ ਕਤਲ ਕੀਤਾ ਕੇਸ ਗੁਰਜਾਂਟੇ ਚੰਗਣੀ ਕੋਣਾ ਕੁੜੀ ਦਾ ਕੁੜੀ ਦਾ ਕੁਛ ਨਹੀਂ ਲਾਦਾ ਜੀ ਤੇ ਬਲਜੀਤ ਸਿੰਘ ਦੀ ਨਾਲ ਹੀ ਉਹਨੇ ਬਲਜੀਤ ਸਿੰਘ ਨੇ ਮੇਰੇ ਚੱਪਲਾ ਮਾਰੀ ਮੂੰਹ ਤੇ ਉੱਪਰ ਪਿਸ਼ਾਬ ਕੀਤਾ ਹੀ ਅੱਛਾ ਤੇ ਗੁਰਜੰਟ ਸਿੰਘ ਨੇ ਮੇਰੇ ਉੱਪਰ ਵਾਲ ਕੱਟ ਕੇ ਪਿਸ਼ਾਬ ਕੀਤਾ ਇਹ ਕਿੱਥੇ ਕੁੱਤੀ ਆ ਕੁੱਟਮਾਰ ਤੋਂ ਫੀਕ ਮੇਰੀ ਇਹ ਪਿੰਡ ਪਿੰਡ ਦੀ ਫਿਰਨੀ ਦੀ ਬਾਹਰ ਖੰਬੇ ਨਾਲ ਬੰਨ੍ਹ ਕੇ ਮੇਰੇ ਉੱਪਰ ਪੂਰਾ ਟਾਰਚਰ ਕੀਤਾ ਹੀ ਮੈਨੂੰ ਆਪੇ ਕੁੱਟਮਾਰ ਕੇ ਮੇਰੇ ਕਾਲਾ ਤੇਲ ਪਾ ਕੇ ਮੂੰਹ ਕਾਲਾ ਕਰਕੇ ਮੇਰੇ ਪਿੰਡ ਉੱਪਰ ਡੇੜਾ ਖੜਾਏ ਅੱਜ ਤੋਂ ਲੈ ਕੇ ਪਿੰਡ ਚ ਕਿਹੜਾ ਕਟਾਇਆ ਹੈ ਕਿਹੜਾ ਇਹ ਚਾਰ ਉਹ ਉਹ ਵੀ ਉਹ ਵੀ ਤੁਸੀਂ ਸਿੱਟਾ ਪੀਨੇ ਹੋ ਟੋਪੀ ਪਾਉਣੇ ਉਹ ਕਰਾਰ ਪਾਈ ਦੀ ਉਹ ਸਰ ਮੈਂ ਇਹ ਗੱਲ ਝੂਠਾਈ ਬੇਸੱਕ ਦੀ ਜੋ ਮਰਜ਼ੀ ਹੋ ਜੇ ਮੇਰੇ ਸਾਡੇ ਕੁੜੀ ਵਾਲੇ ਕੋਈ ਚੱਕਰ ਦੇਵੇਗਾ ਹੈ ਗੋਲੀ ਮਾਰ ਦਿੰਦੇ ਹਾਂ ਮੈਂ ਕੁੜੀ ਵਾਲੇ ਚੱਕਰ ਪੈ ਦਲਤੀ ਮੰਨ ਜਾਏ ਹੁਣ ਅੱਜ ਕੁੜੀ ਮੈਂ ਹੁਣ ਵੀ ਗਲਤੀ ਮੰਨਣ ਤਿਆਰ ਆਂ ਤੇ ਉਸ ਤੋਂ ਬਾਅਦ ਜਦ ਮੇਰੇ ਕੇਸ ਕਤਲ ਕੀਤੇ ਮੈਂ ਇਹ ਇਨਸਾਫ ਇਨਸਾਫ ਚਾਹੀਦਾ ਮੈਨੂੰ ਉਧਰ ਗੱਲ ਆ ਵੀਡੀਓ ਵਾਇਰਲ ਹੋ ਰਹੀ ਆ ਕੋਈ ਕਿੱਟਰੀ ਉਹ ਜਾਮਲਾਣੀ ਨੇ ਵੀ ਇਹ ਕੇਸ ਧਾਰੀ ਤੇ ਇਹ ਕੇਸ ਕਿਸੇ ਕਤਲ ਕੀਤੇ ਨੇ ਕੀ ਚੱਕ ਕੇਸ ਧਾਰੀ ਦਾ ਇਹ ਹੈ ਨਹੀਂ ਤੇ ਪਹਿਲੀ ਗੱਲ ਤਬ ਡਫਲਟਰ ਬੰਦਾ ਤੀ ਦਲਪੁਰ ਕੇਸ ਧਾਰੀ ਪਹਿਲਾਂ ਤੇ ਜੀ ਇਹ 3-4 ਮਹੀਨੇ ਪਹਿਲਾਂ ਉਸ ਤੋਂ ਬਾਅਦ ਇਹਨੇ ਸਾਰਾ ਕੁਝ ਸੜ ਚੁੱਕਿਆ ਜੀ ਇਹ ਹੁਣ ਤਾਂ ਇਹ ਪੋਨੀ ਰੱਖ ਦਤੀ ਜੀ ਕੈਪ ਲੈ ਕੇ ਰੱਖ ਦਤੀ ਪਹਿਲਾਂ ਵੀ ਕੇਸ ਗਟਵਾਏ ਹੋਏ ਨੇ ਕੰਨਾਂ 'ਚ ਇਹਦੇ ਬੰਦਰਾ ਵੀ ਨਹੀਂ ਔਰ ਇਹ ਦੇਖ ਸਕਦਾ ਹਾਂ ਵੀਡੀਓ ਚ ਸਾਰਾ ਕੁਝ ਪ੍ਰੋਪਰ ਦਿਖ ਰਿਹਾ ਤੇ ਇਹ ਮੇਰੇ ਘਰ ਵਾਲੇ ਮੈਂ ਫੋਨ ਤੇ ਮੈਸੇਜ ਕਰਦਾ ਜੀ ਕਿ ਕਿਸੇ ਸਾਡੇ ਘਰ ਫਿਰ ਜਿਹੜਾ ਪਰਸਨਲ ਨੰਬਰ ਘਰੇ ਹੈ ਜੀ ਉਹਦੇ ਤੇ ਮੈਂ ਇਹ ਇਹ ਨੰਬਰ ਲਿੱਤਾ ਮੇਰੇ ਭਰਾ ਨਾਲ ਕੰਮ ਤੇ ਜਾਂਦਾ ਸੀ ਇਹ ਇਹਦਾ ਕਈ ਵਾਰ ਫੋਨ ਫੋਨ ਆ ਗਿਆ ਹੂ ਘਰੋਂ ਉਹਨੇ ਕਿਹਾ ਵੀ ਆਹ ਫੋਨ ਆਇਆ ਤੇਰਾ ਫੋਨ ਕੱਟ ਕੇ ਨੇ ਨੰਬਰ ਕੱਢ ਲਿਆ ਉਹ ਦੇਖੋ ਮੇਰੇ ਭਰਾ ਵਾਲੇ ਨੰਬਰ ਤੇ ਮੇਰੇ ਘਰ ਦਾ ਫਿਰ ਆਪਣੇ ਚਾਚੇ ਵਾਲੇ ਤੋਂ ਇਹ ਮੈਸੇਜ ਕਰਦਾ ਹਾਂ ਅਬ ਉਹ ਜੱਤੀ ਦੇ ਕੋਲੋਂ ਤੋਂ ਸਟੇਟਸ ਕੀ ਹੈ ਜੇਥੇ ਆਪਾਂ ਪਿੰਡ ਖੜਾ ਜੀ ਇਹਨਾਂ ਨੂੰ ਬਤਾ ਕਰ ਲੋ ਕੋਈ ਡਿਫਾਲਟਰ ਬੰਦਾ ਹੋ ਬਿਲਕੁਲ ਨਸੀੜੀਆ ਜੀ ਜਿਹੜੀ ਉਹ ਦਸਤਾਰ ਦੀ ਗੱਲ ਕਰਦੇ ਨੇ ਤਾਂ ਗੱਲੇ ਨਹੀਂ ਹੈ ਵੀ ਮੇਰੇ ਇਹ ਯਾਤਰਾ ਵਾਲਾ ਹੈ ਜਾਂ ਕੋਈ ਕੋਕਾਰ ਜੋ ਵੀ ਹੈਗਾ ਉਹ ਤਾਂ ਬਿਲਕੁਲ ਗਲਤ ਸੀ ਕੋਈ ਕੁਛ ਵੀ ਨਹੀਂ ਪਾਇਆ ਮੈਸੇਜ ਹੀ ਕੋਈ ਨਹੀਂ ਕਰਦਾ ਤੇ ਬੇਟਾ ਸਾਡੇ ਘਰੇ ਕਰਦਾ ਤੇ ਜੇ ਮੇਰੇ ਘਰ ਕਰਦਾ ਹਾਂ ਮੇਰੇ ਜੋ ਟਿੱਕ ਨਹੀਂ ਕਰਦਾ ਕੋਈ ਪਹਿਲਾਂ ਜੇ ਮੇਰੀ ਬੇਟੀ ਸਹੀ ਥੀ ਤਾਂ ਹੀ ਮੈਨੂੰ ਉਹਨੇ ਕਿਹਾ ਵੀ ਪਾਪਾ ਮੈਨੂੰ ਮੈਸੇਜ ਆ ਰਿਹਾ ਹੈ ਵੀ ਫਿਰ ਮੈਂ ਜਲਦੀ ਫਿਰ ਸੇਟੀ ਘਰ ਕੋ ਖੂਬ ਨਹੀਂ ਰੱਖੂੰਗਾ ਪਾਪਾ ਰਾਜੀ ਨਾਮਾ ਹੋ ਗਿਆ ਬਕਾਇਦਾ ਹੋ ਗਿਆ ਚੌਂਕੀ ਚ ਫਿਰ ਮਾਂ ਚ ਇਹ ਉੱਥੇ ਜਾ ਕੇ ਅਦਮਤ ਹੋ ਗਿਆ ਹਸਤਰ ਪੋਸਤੂਬਾ ਦੇ ਫਿਰ ਆ ਇਸ ਬਾਅਦ ਚ ਬਣਾ ਮੈਂ ਮੰਗਤਾ ਇਹ ਕਰਦਾ ਜੀ ਦੇਖੋ ਜਿਹੜਾ ਇਹ ਕਹਿ ਰਹੇ ਨੇ ਵੀ ਸਦਕੇ ਸੋ ਵਿਅਦਵੀ ਹੋਏ ਤਾਂ ਇਹ ਦਾ ਕੋਈ ਘਾਰ ਲਾਹੇ ਨੇ ਜੇ ਦੇ ਕੋਕਾਰ ਮਤਲਬ ਗਤਰਾ ਜਾਂ ਪਸ਼ਹਰਾ ਸਾਹਿਬ ਜਾਂ ਜੋ ਵੀ ਕੋਕਾਰ ਤੇ ਨੇ ਜੇ ਉਹ ਅਸੀਂ ਲਾਹੇ ਨੇ ਜਾਂ ਪਿੰਡ ਨੇ ਵੀ ਲਾਹੇ ਨੇ ਜਾਂ ਮੈਨ ਨੇ ਵੀ ਲਾਹੇ ਨੇ ਕਿਸੇ ਨੇ ਵੀ ਲਾਹੇ ਨੇ ਤਾਂ ਉਹਦਾ ਮੈਂ ਭੁਗਤਣ ਨੂੰ ਜੋ ਵੀ ਮੈਨੂੰ ਪੰਚੀ ਜਿਹਾ ਦਾਊਗਾ ਮੈਂ ਭੁਗਤਣ ਨੂੰ ਤਿਆਰ ਹਾਂ ਲੇਕਿਨ ਜੇ ਇਹ ਹੀ ਗਲਤ ਨੇ ਫਿਰ ਇਹ ਕਰੋ ਜਿਨੂ ਬਾਹਰ ਨੂੰ ਫਿਰ ਇਹਦੇ ਤੇ ਕਾਰਵਾਈ ਵੀ ਹੋਣੀ ਚਾਹੀਦੀ ਫਿਰ ਹੁਣ ਦੇਖੋ ਜੀ ਚਰ ਮੇਰੇ ਬੱਚਿਆਂ ਦੀ ਸ਼ੇਰ ਕਿ ਮੈਂ ਨਹੀਂ ਰੱਖ ਪਾ ਰਿਹਾ ਫਿਰ ਕੌਣ ਰੱਖੂਗਾ ਫਿਰ ਤਾਂ ਕੋਈ ਵੀ ਆ ਸਕਦਾ ਜਦ ਮੇਰੀ ਅਜੀ ਕੋਈ ਸੁਣਵਾਈ ਨਹੀਂ ਹੋ ਰਹੀ ਫਿਰ ਫਿਰ ਮੇਰੇ ਬੱਚਿਆਂ ਤੇ ਤਾਂ ਮੇਰਾ ਪਰਿਵਾਰ ਤੇ ਕੋਈ ਹੋਈ ਮਤਲਬ ਮੇਰੇ ਪੂਰੇ ਰਹਿਣ ਦਾ ਕੀ ਨਹੀਂ ਬੰਦ ਅਸੀਂ ਇਹੀ ਮੰਗ ਕਰਦੇ ਜੀ ਮੇਰੀ ਪੋਤੀ ਨੂੰ ਮੈਸੇਜ ਕਰੇ ਮੇਰੇ ਪੁੱਤ ਨੇ ਰਾਤ ਨੂੰ ਉਹ ਡਿਟੇਲ ਕਰੀ ਗਿਆ ਇਹਨੇ ਮੈਨੂੰ ਦੱਸਿਆ ਨਹੀਂ ਚੋਰੀ ਚੋਰੀ ਕਰੀ ਗਿਆ ਤੜਕਿਓ ਫਿਰ ਇਹਨੇ ਜਦੋਂ ਚੱਕਿਆ ਇਹ ਬੇਰ ਹਾਲੋਂ ਬੇਹਾਲਾ ਕਿ ਜਿਹੜੀ ਪੁੱਤ ਦੀ ਇੱਜ਼ਤ ਜਾਵੇ ਉਹ ਬਿਆਕੁਲੇ ਹੁੰਦਾ ਇੱਥੇ ਵੀ ਕੁੱਤੇ ਉਹਨਾਂ ਕੇਸ ਕੇਸ ਕਰੀ ਜਾਂਦੇ ਨੇ ਤੁਸੀਂ ਕੇਸ ਕੱਟ ਤੇ ਤੁਸੀਂ ਕੇਸ ਕੱਟ ਤੇ ਇਹਦਾ ਜ਼ੁਲਮ ਹੈ ਸਾਡੀ ਬੱਚੀ ਦਾ ਕੋਈ ਜ਼ੁਲਮ ਨਹੀਂ ਅਭੀ ਜਿੱਤੇ ਵੀ ਸਿੱਧ ਗਰਦਣਾ ਦਿੰਦੇ ਨੇ ਮਾਰ ਦਿੰਦੇ ਨੇ ਇਸ ਤੋਂ ਉਹਦੇ ਕੱਟੇ ਹੋਏ ਕੇਸ ਕੱਟੇ ਨੇ ਉਹਦੇ ਰੱਖੀ ਹੋਏ ਕੇਸ ਨਹੀਂ ਕੱਟੇ 2 ਮਹੀਨੇ ਤੋਂ ਉਹਦੀਆਂ ਮੁਰਕੀਆਂ ਪਾਈਆਂ ਹੋਈਆਂ ਨੇ ਅਰ ਟੋਪੀ ਲਈ ਹੋਈ ਹੈ ਗੁੰਡਾ ਗਰਦੀ ਕਰਦਾ ਖਰਦਾ ਉਹ ਟੀਕੇ ਲਾਉਂਦਾ ਸਮਾਇਕ ਖਾਂਦਾ ਭੁੱਖੀ ਖਾਂਦਾ ਕੁਛ ਨਹੀਂ ਸਕਦਾ ਪਰ ਸਾਨੂੰ ਉਹਦਾ ਡਰ ਬਹੁਤ ਹੈ ਮੈਂ ਇਹੀ ਮੰਗ ਕਰਦੀ ਆ ਮੈਂ ਦਰਬਾਰ ਸਾਹਿਬ ਦੇ ਬਾਹਰ ਬੈਠੀ ਆ ਸਾਨੂੰ ਡੰਡ ਲਾ ਦਿਓ ਜਿਹੜਾ ਲਾਉਣਾ ਤੁਸੀਂ ਪਰ ਸਾਨੂੰ ਇਹਨਾਂ ਸਾਥ ਹੋਣਾ ਮੇਰੇ ਬੱਚੀ ਮੇਰੀ ਸਿਉਨੇਦਰ ਤੇ ਹੈ ਮੇਰਾ ਅੱਜ ਕਾੜ ਜਾਂ ਪਾੜ ਕੇ ਦਿਖਾਵਾਂ ਨਾ ਤੁਹਾਨੂੰ ਸਿਤਾਰਾ ਮੈਂ ਦੇਖਣਗੇ ਹੋਰ ਕੁਝ ਨਹੀਂ ਮੈਂ ਸੱਚ ਤੇ ਖੜੀ ਆ ਪਰ ਮੈਂ ਕੱਲ ਇਹ ਕਹਿੰਦੀ ਸੀ ਵੀ ਜੋ ਝੂਠ ਬੋਲਦੇ ਨਾ ਮੈਂ ਵੀ ਝੂਠ ਬੋਲਦੀ ਪਰ ਅਸੀਂ ਝੂਠ ਨਹੀਂ ਬੋਲ ਅਸੀਂ ਮੈਂ ਸੱਚ ਤੇ ਖੜੀ ਮੈਂ ਦਰਬਾਰ ਸਾਹਿਬ ਦੇ ਬਾਹਰ ਟਿਕਣੀ ਸਾਨੂੰ ਡੰਡ ਲਾਓ ਜੇ ਅਸੀਂ ਉਹਦੇ ਕਕਾਰ ਲਾਹੇ ਹੋਣ ਜਾਂ ਟੋਬੇ 'ਚ ਸਿੱਟੇ ਹੋਣ ਜਾਂ ਉਹਦੇ ਪਾਏ ਹੋਣ ਹਾਂਜੀ ਹਾਂ ਬਿਲਕੁਲ ਨੇ ਕੀਤੀ ਜੀ ਉਹ ਮੰਨਦੇ ਆ ਵੀ ਵੀਡੀਓ ਵੀ ਬਣੀ ਆ ਕਿਉਂਕਿ ਉੱਥੇ ਜਿਹੜੇ ਉਹਦੇ ਕੇਸ ਨੇ ਪਹਿਲਾਂ ਉਹ ਕਟੇ ਹੋਏ ਸੀ 2 ਮਹੀਨਿਆਂ ਪਹਿਲਾਂ ਉਹਨੇ ਕਟਵਾਏ ਨੇ ਉਹ ਲੱਗ ਗੱਲਾਂ ਚਾਹੇ ਉਹਦੇ ਬਾਲ ਕੱਟੇ ਹੋਈ ਸੀ ਉਹਨੂੰ ਕੱਟਣਾ ਗਲਤ ਕੰਮ ਆ ਕਿਉਂਕਿ ਉਹ ਨਾਈ ਦੇ ਜਾ ਕੇ ਮੁਰਜੀ ਕਰਾਵੇ ਚਲੋ ਸ਼ਰਾਰਤੀ ਅੰਸਰ ਵਿੱਚੋਂ ਹੁੰਦੇ ਨੇ ਕਿਸੇ 1% ਨੇ ਕੱਟਦੇ ਤਾਂ ਉਹਦੇ ਲਈ ਐ ਥੋੜੀ ਵੀ ਆਪਾਂ ਪੂਰੇ ਪਿੰਡੂ ਟਾਰਗੇਟ ਕਰਾਂਗੇ ਜੀ ਕੀ ਪੂਰੇ ਪਿੰਡ ਨੇ ਜਿਹਨੂੰ ਐ ਕਰਵਾ ਕਰੇ ਜੀ ਇਕ ਕਾਰਾਂ ਦੀ ਗੱਲ ਕਰਦੇ ਨੇ ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਇਲਜ਼ਾਮ ਲਾ ਰਹੇ ਨੇ ਕਿ ਮੇਰੇ ਇੱਕ ਕਾਰ ਲਾ ਕੇ ਟੋਬੇ ਚ ਛਿੜਤੇ ਪੂਰੇ ਪਿੰਡੂ ਬਦਨਾਮ ਕੀਤਾ ਜਾ ਰਿਹਾ ਹੈ ਜੀ ਇਹਦਾ ਕੈਰੇਕਟਰ ਜੀ ਸ਼ੀਟਾਂ ਵਾਲੀ ਚੌਕੀ ਜਾ ਕੇ ਪਤਾ ਵੀ ਕਰ ਸਕਦੇ ਹੋ ਮੇਰੇ ਹੱਥ ਚ ਵੀ ਨੇ ਦੋ ਉਹ ਇਹਨਾਂ ਦੇ ਖਿਲਾਫ ਵੀ ਨੇ ਮੈਂ ਪਹਿਲਾਂ ਵੀ ਚੌਕੀ ਵੀ ਜਾ ਚੁੱਕਿਆ ਕਿਉਂਕਿ ਇਹ ਇਹਨਾਂ ਨੇ ਜਿਹੜੇ ਆਪਣਾ ਰਾੜ ਹੁੰਦੀ ਆ ਰਾੜ ਦੇ ਨਾਲ ਮੋਟਰਸਾਈਕਲ ਦੀ ਜਿਹੜੀ ਗਰਾਰੀ ਹੁੰਦੀ ਹੈ ਜੀ ਉਹ ਵੈਲਡਿੰਗ ਕਰਾਈ ਉਹਦੇ ਦੋਨੇ ਜਿਹੜੇ ਦੋਨੇ ਪਾਸੇ ਦੰਦੇ ਤੇ ਇਸ ਦੇ ਇੱਕ ਪਾਸੇ ਇਹ ਜਦੋਂ ਜੀ ਕਰਦਾ ਕੱਢ ਕੇ ਤੁਰਦੇ ਨੇ ਜੀ ਬੰਦੇ ਤੇ ਇੱਕ ਦੋ ਮੁੰਡਿਆਂ ਦੇ ਮਾਰੇ ਵੀ ਨੇ ਉਹਨਾਂ ਦਾ ਐਫ ਆਈ ਆਰ ਦਰਜੀ ਵੀ ਨੇ ਐਮ ਐਨ ਆਰ ਵੀ ਆ ਦੇਖੋ ਆ ਮੁੰਡੇ ਦੇ ਮਾਰੀ ਵੀ ਅਚਰਚ ਉਹ ਬੇਖੂਪ ਮਾਰਦੇ ਨੇ ਇਹ ਆ 25 12 2025 ਦੀ ਧਾਰਮਿਕ ਮੁੱਦਾ ਬਣਦੇ ਸਬੰਧ ਦੇ ਵਿੱਚ ਪਾਰਵੇਂ ਮਹੀਨੇ ਚ ਮੈਂ ਇਹ ਐਪਲੀਕੇਸ਼ਨ ਦੇ ਚੁੱਕਿਆ ਸੀ ਔਰ ਤਰਨਾ ਦਲ ਤੇ ਇੱਕ ਦੋ ਨੰਬਰ ਨੇ ਮੇਰੇ ਕੋਲ ਰਣਾਦਾਲ ਤੇ ਇੱਕ ਸਤਕਾਰ ਕਮੇਟੀ ਇਹਨਾਂ ਨੇ ਬਾਕਾਇਦਾ ਇਹਦੇ ਬਿਚੇ ਚ ਦੱਸ ਚੁੱਕਿਆ ਸੀ ਕਿ ਇੱਕ ਨੀਲਾ ਬਾਣਾ ਪਾ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ ਕੱਲ ਨੂੰ ਵੀ ਛੋਡੇ ਤਰਫ ਨੂੰ ਜਬਤਨਾਮ ਹੋਮੂਗੇ ਇਹਦੇ ਨਾਲ ਵੀ ਪੂਰੀ ਪਬਲਿਕ ਜਿਹੜੀ ਉਹਨੂੰ ਗੁੰਡਾ ਕੀਤਾ ਜਾਊਗਾ ਇੱਕ ਧਾਰਮਿਕ ਛੂ ਬਣਦੀ ਪਏ ਨੂੰ ਕੰਟਰੋਲ ਕੀਤਾ ਜਾਵੇ ਪਰ ਕਿਸੇ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ ਗਿਆ ਹੁਣ ਇਹਨੇ ਜਦੋਂ ਵਾਲ ਕਟਵਾਤੇ ਪਬਲਿਕ ਦੁਖੀ ਹੋਈ ਹੁੰਦੀ ਜਿਹੜਾ ਤੋਂ ਉਹ ਵੀ ਲਾ ਲੋ ਇਹਨਾਂ ਨੇ ਜਿਹੜਾ ਵੀ ਕਰਿਆ ਇਹਨਾਂ ਨੇ ਤਾਂ ਕੈਨ ਨਾ ਕਰਿਆ ਕਦੇ ਨਹੀਂ ਕਰਿਆ ਸਾਡੇ ਪਿੰਡ ਕਦੇ ਨਹੀਂ ਇਸ ਤਰ੍ਹਾਂ ਦਾ ਕੰਮ ਹੋਇਆ ਕਦੇ ਵੀ ਤੇ ਫਸਟ ਟਾਈਮ ਹੋਇਆ ਵੀ ਕਿਉਂਕਿ ਜਦੋਂ ਪਹਿਲਾਂ ਤਾਂ ਇਹ ਗੁੰਡਾਗਰਦੀਆਂ ਕਰਨੀਆਂ ਉਹ ਲੋਕਾਂ ਦੇ ਘਰਾਂ ਤੱਕ ਜਾਣ ਲੱਗੇ ਜਿਹੜੀ ਉਹਦੇ ਕੇਸ ਕੱਟੇ ਨੇ ਉਹ ਆਪਾਂ ਕਹਿੰਨੇ ਵੀ ਨਿੰਦਰ ਜੋਗਰਾਲਾ ਜੀ ਉਹਦੇ ਚਾਚੇ ਨੇ ਕੱਟੇ ਨੇ ਤਾਂ ਉਹ ਕੋਈ ਹੱਕ ਨਹੀਂ ਬਣਦਾ ਸੀ ਜੋ ਉਹਨਾਂ ਨੂੰ ਚਲੋ ਬਣਦੀ ਹੈ ਕਾਰਵਾਈ ਉਹਨਾਂ ਤੇ ਕਰੋ ਪੁਲਿਸ ਨੂੰ ਵੀ ਮੰਗ ਕਰਦੇ ਨੇ ਕਿਤਾ ਜੀ ਦੇਖੋ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਜੀ ਸਾਡੇ ਪਿੰਡ ਦੇ ਵਿੱਚ ਜਿਹੜਾ ਇਹ ਗਲਤ ਫਲਾਇਆ ਗਿਆ ਇੱਕ ਤਾਂ ਇਹਨਾਂ ਤੇ ਕਾਰਵਾਈ ਬੰਦੀ ਕਿਉਂਕਿ ਇਹਨਾਂ ਨੇ ਇੱਕ ਧਰਮ ਨੂੰ ਆੜ ਤੇ ਲੈ ਕੇ ਧਰਮ ਦੀ ਆੜ ਲੈ ਕੇ ਵੀ ਇਹਨੂੰ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਗਲਤ ਹੈ ਜੀ ਅਨਵਾਲਕ ਕੁੜੀ ਆ ਉਹ 17 ਸਾਲ ਦੀ ਉਮਰ ਉਹਦੀ ਸਾਰੀ ਹੀ ਜਦੋਂ ਆਪਾਂ ਹੁਣ ਇਹ ਤਾਂ ਗੁੰਡੇ ਨੇ ਜੀ ਇਹ ਤਾਂ ਜਵਾਕ ਨੂੰ ਟਰੋਲ ਕਰ ਰਹੇ ਨੇ ਉਹਨੂੰ ਮੈਸੇਜ ਕਰ ਰਹੇ ਨੇ ਜੇ ਕੱਲ ਨੂੰ ਨਹੀਂ ਮਾਂ ਦੇ ਕੀ ਪਤਾ ਰਹਿੰਦਾ ਕਿਸ ਤਰ੍ਹਾਂ ਜਦੋਂ ਹਥਿਆਰ ਲਗੇ ਪਿੰਡ ਚ ਘੁਰਕਦੇ ਕੱਲ ਨੂੰ ਕਰੇ ਵੀ ਜਾ ਸਕਦੇ ਨੇ ਸਾਡੀ ਪਬਲਿਕ ਤਾਂ ਸੇਫ ਹੀ ਨਹੀਂ ਹੈ ਕਿ ਜੀ ਵਿੱਚ ਸਾਨੂੰ ਐਪੀ ਮੈਸ਼ਨ ਬਲੇਸੀ ਡਿਸਿਪਲ ਹਸਪੀਟਲ ਨਾਬੇ ਤੋਂ ਲਵਦੀ ਪਨਾ ਦਾ ਲੜਕਾ ਹੈਗਾ ਮਲਕੋ ਕੜਨ ਦਾ ਤੇ ਉਹ ਦਾਖਲ ਹੋਇਆ ਸੀਗਾ ਉਹਦਾ ਬਿਆਨ ਲਿਖਿਆ ਇਚਾਰਜ ਚੋਕੀ ਸਿੱਟਾ ਨੇ ਉਹਨੇ ਬਿਆਨ ਦੇ ਵਿੱਚ ਜੋ ਜੋ ਲਿਖਾਇਆ ਕਿ ਮੈਨੂੰ ਮੈਂ ਬੋਰਾ ਦਾ ਕੰਮ ਕਰਦਾ ਸੀਗਾ ਕਾਲਾ ਝਾੜ ਪਿੰਡ ਦੇ ਵਿੱਚ ਮੈਨੂੰ ਉੱਥੋਂ 18 ਤਰੀਕ ਨੂੰ ਜਿਹੜੇ ਹੈਗੇ ਮਲਕੋ ਪਿੰਡ ਦੇ ਵਿਕਤੀ ਉੱਥੇ ਜਾ ਕੇ ਮੈਨੂੰ ਬੰਨ ਕੇ ਉੱਥੇ ਕੁੱਟਮਾਰ ਕੀਤੀ ਤੇ ਮੈਨੂੰ ਚੱਕ ਕੇ ਲਿਆ ਕੇ ਫਿਰ ਇੱਥੇ ਮਲਕੋ ਪਿੰਡ ਦੇ ਵਿੱਚ ਬੰਨ ਕੇ ਮੇਰੇ ਨਾਲ ਕੁੱਟਮਾਰ ਕੀਤੀ ਵੀ ਮੇਰੇ ਵਾਲ ਕੱਟੇ ਆ ਉਹ ਉਹਦੇ ਬਿਆਨ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਐਫਆਈਆਰ ਦਰਜ ਕਰ ਲਈ ਹੈ ਐਫਆਈਆਰ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਪੜਤਾਲ ਤੋਂ ਪਾਇਆ ਗਿਆ ਕਿ ਜਿਹੜਾ ਵਕੂਆ ਸਟਾਰਟ ਹੋਇਆ ਉਹ ਕਾਲਾ ਝਾੜ ਤੋਂ ਸਟਾਰਟ ਹੋਇਆ ਥਾਣਾ ਭਵਾਨੀਗੜ ਉਹਨਾਂ ਨੂੰ ਵੀਰੂ ਇਹ ਫਿਰ ਕੱਟ ਕੇ ਅਸੀਂ ਉੱਥੇ ਅਗਲੀ ਤਫਤੀਸ਼ ਵਾਸਤੇ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਤਲਾਹ ਦੇ ਦਿੱਤੀ ਹੈ ਕਿ ਮੈਟਰ ਕੀ ਸੀ ਜੀ ਉਸ ਤੇ ਇਹਦੇ ਚ ਬਿਆਨ ਦੇ ਅਕੋਰਡਿੰਗ ਤੇ ਪੜਤਾਲ ਦੇ ਅਕੋਰਡਿੰਗ ਇਹੀ ਆਇਆ ਕਿ ਇਹ ਕਿਸੇ ਲੜਕੀ ਨੂੰ ਮੈਸੇਜ ਵਗੈਰਾ ਕੀਤੇ ਸੀਗੇ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਤੈਸ ਚਾ ਕੇ ਜਿਹੜਾ ਹੈਗਾ ਇਹ ਜਿਹੜਾ ਸਟੈਪ ਚੱਕਿਆ ਗਿਆ ਕਿਉਂਕਿ ਉਹ ਕਹਿ ਰਹੇ ਸੀ ਪਰਿਵਾਰ ਵਾਲੇ ਵੀ ਅਸੀਂ ਬਾਹਰ ਤਾਂ ਤਕਨੀਕ ਪਰ ਇਹ ਸਿੱਖੋ ਘਾਰਿਆਂ ਚਿੱਪਨ ਆਦੀ ਆਂਦੀ ਸੀ ਪਹਿਲੇ ਟਕੇ ਚਲੋ ਉਹ ਜੋ ਬਿਆਨ ਲਖਾਇਆ ਆਪਾਂ ਦਾ ਉਹ ਦੇ ਅਕੋਰਡਿੰਗ ਪਹਿਲਾ ਐਫ ਆਈ ਆਰ ਬੀਪੀ ਜੋ ਤਕਰੀਰ ਦੇ ਵਿੱਚ ਆਊਗਾ ਜੋ ਧਾਰਾ ਬਣਦੀ ਹੈ ਤਕਰੀਰ ਦੇ ਵਿੱਚ ਉਹ ਕਾਟਾ ਵੱਧਾ ਹੋ ਜਾਊਗਾ ਤਫਤੀਸ਼ ਕਰਨਗੇ ਕਿ ਪਹਿਲਾ ਉਹ ਅਮਰਤਾਰੀ ਹੈਗਾ ਸੀਗਾ ਵਕਤ ਹੀ ਉਹਦੇ ਕੇਸਾਂ ਦੀ ਬੇਇਜ਼ਬੀ ਹੋਈ ਹੈ ਜਾਂ ਨਹੀਂ ਹੋਈ ਤੇ ਹੋਰ ਗੱਲਬਾਤ ਜੋ ਵੀ ਤਕਰੀਰ ਦੇ ਵਿੱਚ ਸਾਹਮਣੇ ਆਜੂਗੀ ਉਹ ਦੇ ਅਕੋਰਡਿੰਗ ਹੀ ਇੱਕ ਕਾਰਵਾਈ ਮੁਝ ਲਿਆ ਦਿੰਦੇ ਜਿਹੜੇ ਫਲਾਅ ਕਰਨਗੇ ਇਹਦੇ ਜਿਹੇ ਤੇ ਬਿਆਨ ਦੇ ਉੱਪਰ ਅਸੀਂ ਇਹਦੇ ਜਿਹੜੀ ਲੜਕੀ ਹੈ ਉਹਦੇ ਪਿਤਾ ਤੇ ਉਹਦੇ ਫਾਦਰ ਤੇ ਬਾਕੀ ਪੰਚਾਇਤ ਨੰਬਰ ਹੈਗੇ ਪਿੰਡ ਦੇ ਤੇ ਸਰਪੰਚ ਚ ਨੰਬਰਦਾਰ ਇਹ ਚਾਰ ਬੰਦੇ ਪ੍ਰਚਾਰਜ ਕੀਤਾ